ਇਕ ਰਹਤ ਬੈਠ ਜਲ ਮਧ ਜਾਏ। ਇਕ ਰਹਤ ਬੈਠ ਜਲ ਮਧ ਜਾਏ, ਇਕ ਤਪਤ ਆਗ ਊਰਧ ਜਰਾਏ।
ਇੱਕ ਇਹੋ ਜਿਹੇ ਲੋਕ ਨੇ, ਕੁਝ ਇਹੋ ਜਿਹੇ ਲੋਕ ਨੇ ਜਿਹੜੇ ਜਲ ਦੇ ਵਿੱਚ ਜਾ ਕੇ ਬਹਿ ਜਾਂਦੇ ਨੇ, ਜਲ ਵਿੱਚ ਬੈਠ ਕੇ ਹੀ ਉਹ ਭਜਨ ਕਰਦੇ ਨੇ, ਜੋ ਵੀ ਕੁਝ ਕਰਦੇ ਨੇ ਜਲ 'ਚ ਜਾ ਕੇ ਬਹਿ ਜਾਂਦੇ ਨੇ, ਉੱਥੇ ਜਾਂ ਮੰਤਰ ਦਾ ਜਾਪ ਕਰਦੇ ਨੇ ਜਾਂ ਧਿਆਨ ਧਰਦੇ ਨੇ, ਜੋ ਵੀ ਕੁਝ ਕਰਦੇ ਨੇ ਜਲ ਵਿੱਚ ਕਰਦੇ ਨੇ। ਆਪਣੀ ਆਪਣੀ ਮਤ ਅਨੁਸਾਰ ਉਹਨਾਂ ਨੇ ਮਨ ਨੂੰ ਟਿਕਾਉਣ ਦੀ ਮਤਲਬ ਕੋਸ਼ਿਸ਼ ਕਰਨ ਲੱਗੇ, ਕਿਉਂਕਿ ਉਪਦੇਸ਼ ਨਹੀਂ ਨਾ ਕੀਤਾ ਦੱਤਾਤਰੇਯ ਨੇ। ਜੇ ਤਾਂ ਉਪਦੇਸ਼ ਕਰਦਾ ਆ ਵਿਧੀ ਅਪਣਾਇਓ, ਉਪਦੇਸ਼ ਕੋਈ ਨਹੀਂ ਕੀਤਾ, ਕਿਹਾ ਨਹੀਂ ਵੀ ਕੀ ਕਰਿਓ, ਆਪਣੇ ਆਪਣੇ ਹਿਸਾਬ ਨਾਲ ਕਰਨ ਲੱਗੇ।
ਇਕ ਤਪਤ ਆਗ ਊਰਧ ਜਰਾਏ।
ਕੁਝ ਇਹੋ ਜਿਹੇ ਸੀ ਅੱਗ ਜਾਲ ਕੇ ਉੱਚੀ ਲਾਟ, ਉਹਦੇ ਨਾਲ ਆਪਣੇ ਆਪ ਨੂੰ ਸੇਕ ਦੇਣ ਲੱਗੇ ਬਈ ਅਸੀਂ ਅੱਗ ਤੋਂ ਸਰੀਰ ਪਿੱਛੇ ਨਹੀਂ ਮੋੜਨਾ, ਕਸ਼ਟ ਦੇਣਾ ਸਰੀਰ ਨੂੰ, ਹੋਰ ਕੁਝ ਨਹੀਂ ਹੈ। ਸਰੀਰ ਨੂੰ ਕਸ਼ਟ ਦਿੰਦੇ ਨੇ, ਸਰੀਰ ਦਾ ਕਸ਼ਟ ਬਰਦਾਸ਼ਤ ਕਰਨ ਨੂੰ ਮਨ ਤੇ ਕੰਟਰੋਲ ਸਮਝਦੇ ਨੇ। ਇੱਦਾਂ ਕਰਨ ਲੱਗੇ।
ਇਕ ਕਰਤ ਨਿਆਸ ਬਹੁ ਵਿਧੀ ਪ੍ਰਕਾਰ।
ਕੁਛ ਇਹੋ ਜਿਹੇ ਨੇ ਬਹੁਤ ਤਰੀਕਿਆਂ ਨਾਲ ਉਹ ਸਾਧਨਾ ਕਰਦੇ ਨੇ ਮਨ ਨੂੰ, ਕਈ ਪ੍ਰਕਾਰ ਨਾਲ ਮਨ ਦੀ ਰੋਕਣ ਦੀ ਸਾਧਨਾ ਕਰਦੇ ਨੇ, ਮੋੜਨ ਦੀ ਮਾਇਆ ਵਿੱਚੋਂ। ਹਾਂਜੀ,
ਇਕ ਰਹਤ ਏਕ ਆਸਾ ਆਧਾਰ।
ਕੁਝ ਇਹੋ ਜਿਹੇ ਨੇ ਜਿਹੜੇ ਇੱਕ ਆਸ ਦੇ ਉੱਤੇ ਹੀ ਰਹਿੰਦੇ ਨੇ, ਉਹ ਪਰਮੇਸ਼ਰ ਤੇ ਭਰੋਸਾ ਕਰਕੇ ਵੀ ਉਹ ਆਪੇ ਪੂਰੀ ਕਰੂਗਾ ਆਸ, ਸਭ ਕੁਝ ਹੋਰ ਕੋਈ ਸਾਧਨਾ ਕੋਈ ਨਹੀਂ ਕਰਦੇ, ਉਹਦੇ ਭਰੋਸੇ ਤੇ ਕਰਦੇ ਨੇ। ਇੱਕ ਆਸ ਰੱਖ ਕੇ ਬਹਿ ਗਏ ਵੀ ਉਹ ਆਪੇ ਹੀ ਕਰੂਗਾ, ਸਾਡੇ ਤੇ ਕਿਰਪਾ ਕਰੂਗਾ, ਸਾਡਾ ਜਿਹੜਾ ਮਨ ਹੈ ਇਹ ਮਾਇਆ ਤੋਂ ਪਿੱਛੇ ਹਟ ਜਾਊਗਾ, ਵਿਕਾਰਾਂ ਤੋਂ ਪਿੱਛੇ ਹਟ ਜਾਊਗਾ। ਹਾਂਜੀ,
ਥੋੜਾ ਉੱਪਰ ਨੂੰ ਚੱਕ ਲਓ, ਮੂੰਹ ਹੀ ਉੱਪਰ ਨੂੰ ਚੱਕ ਲਓ ਮਾੜਾ ਜਿਹਾ।
ਹਾਂਜੀ, ਨਹੀਂ ਤੁਸੀਂ ਬੋਲੋ।
ਕੇਈ ਕਬਹੂ ਨੀਚ ਨਹੀਂ ਕਰਤ ਡੀਠ।
ਕਈ ਇਹੋ ਜਿਹੇ ਨੇ ਐ ਉੱਤੇ ਨੂੰ ਝਾਕੀ ਜਾਂਦੇ ਨੇ ਅਸਮਾਨ ਵੱਲ ਨੂੰ, ਥੱਲੇ ਨੂੰ ਨਿਗਾਹ ਕਰਕੇ ਝਾਕਦੇ ਨਹੀਂ, ਨੀਚੀ ਨਿਗਾਹ ਕਰਕੇ ਨਹੀਂ ਝਾਕਦੇ, ਨੀਚੀ ਨਿਗਾਹ ਕਰਕੇ ਝਾਕਦੇ ਨਹੀਂ ਹਨ, ਉੱਤੇ ਨੂੰ ਝਾਕੀ ਜਾਂਦੇ ਨੇ। ਇਹ ਸੰਤਾਂ ਦੇ ਸਾਧਾਂ ਦੇ ਵਿੱਚ ਇਹੋ ਜਿਹੀਆਂ ਗੱਲਾਂ ਹੈ ਦੇਖਣ ਨੂੰ ਮਿਲਦੀਆਂ ਨੇ ਜੇ ਜਾਵੇ ਨਾ ਕੋਈ। ਇਹ ਤਰ੍ਹਾਂ ਤਰ੍ਹਾਂ ਦੇ ਇਹਨਾਂ ਦੇ ਹੁੰਦੇ ਨੇ, ਆਪਣੇ ਆਪਣੀਆਂ ਭਗਤੀਆਂ ਨੇ, ਆਪ ਆਪਣੀ ਬੁੱਧ ਹੈ ਜੇਤੀ, ਆਪਣੇ ਮਨ ਅਨੁਸਾਰ ਉਹ ਭਗਤੀਆਂ ਕਰਦੇ ਨੇ। ਇਹ ਸਾਰੀਆਂ ਮਨਮਤ ਦੇ ਵਿੱਚ ਆ ਜਾਂਦੀਆਂ ਨੇ।
ਕੇਈ ਤਪਤ ਆਗ ਪੁਰਜਰ ਪੀਠ।
ਕਈ ਅੱਗ ਦੇ ਉੱਪਰ ਪਿੱਠ ਰੱਖ ਕੇ ਕੋਲਿਆਂ ਤੇ ਪੈ ਜਾਣਾ, ਸੋ ਜਾਣਾ। ਉਹ ਜਿਵੇਂ ਉਹ ਜਾਣਾ ਬਈ ਕੋਲਿਆਂ ਦੇ ਉੱਤੇ ਤੁਰਦੇ ਨੇ ਕਈ ਆਦਮੀ, ਚੱਲਦੇ ਨੇ, ਕਈ ਕੋਲੇ ਐ ਕਰਕੇ ਪਿੱਠ ਪੈ ਜਾਂਦੇ ਨੇ, ਜਾਲਦੇ ਨੇ। ਉਹ ਫਿਰ ਐਂ ਦੇਖਦੇ ਨੇ ਵੀ ਅਸੀਂ ਜਿਹੜੀ ਕੋਲਿਆਂ ਦੀ ਤਪਸ਼ ਹੈ ਉਹਦੀ ਦੁੱਖ ਨਹੀਂ ਮੰਨਦੇ, ਅੱਗ ਦੇ ਉੱਤੇ ਪਿੱਠ ਜਾਲਦੇ ਨੇ, ਜਾਣੀ ਐਂ ਕਰਦੇ ਨੇ।
ਕੇਈ ਬੈਠ ਕਰਤ ਬ੍ਰਤ ਚਰਜ ਦਾਨ।
ਕਈ ਬੈਠ ਕੇ ਵਰਤ ਰੱਖਦੇ ਨੇ, ਵਰਤ ਦਾ ਜਿਹੜਾ ਆਪਣਾ ਹਿੱਸਾ ਜਿਹੜਾ ਉਹਨਾਂ ਨੇ ਖਾਣਾ ਸੀ ਉਹ ਖਾ ਕੇ ਐ ਇੱਕ ਪਾਸੇ ਰੱਖ ਦਿੰਦੇ ਨੇ, ਉਹ ਕਿਸੇ ਨੂੰ ਖਿਲਾ ਦਿੰਦੇ ਨੇ, ਆਪ ਨਹੀਂ ਖਾਂਦੇ, ਆਪ ਸੰਤੋਖ ਰੱਖਦੇ ਨੇ। ਉਹ ਇਹਨੂੰ ਹੌਲੀ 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 ਸੰਤੋਖੀ ਬਣਨ ਵੱਲ ਨੂੰ ਲੈ ਜਾਂਦੇ ਨੇ ਮਨ ਨੂੰ। ਰੋਟੀ ਤਾਂ ਹੁਣ ਭੁੱਖ ਤਾਂ ਲੱਗਦੀ ਹੈ ਨਾ, ਭੁੱਖ ਤੇ ਕੰਟਰੋਲ ਕਰਨ ਨੂੰ ਸੰਤੋਖ ਮੰਨਦੇ ਨੇ।
ਕੇਈ ਧਰਤ ਚਿਤ ਏਕੈ ਨਿਧਾਨ।
ਕਈ ਚਿੱਤ ਦੇ ਵਿੱਚ ਇੱਕ ਨਿਧਾਨ, ਮਤਲਬ ਹੈ ਨਿਧਾਨ ਹੁੰਦਾ ਖਜ਼ਾਨਾ, ਇੱਕ ਮਤਲਬ ਹੈ ਗਿਆਨ ਦਾ ਖਜ਼ਾਨਾ ਹੀ ਧਰਦੇ ਨੇ, ਗਿਆਨ ਹਾਸਲ ਕਰਦੇ ਨੇ। ਹਾਂ,
ਕੇਈ ਕਰਤ ਜਗ ਅਰ ਹੋਮ ਦਾਨ।
ਕਈ ਜੱਗ ਕਰਦੇ ਨੇ, ਜੱਗ ਜਦ ਕਰਦੇ ਨੇ, ਹੋਮ ਵੀ ਕਰਦੇ ਨੇ, ਅੱਗ ਦੇ ਵਿੱਚ ਪਾਉਂਦੇ ਨੇ ਉਹੀ ਪਦਾਰਥ, ਫਿਰ ਦਾਨ ਵੀ ਕਰਦੇ ਨੇ। ਦੇਖੋ ਦੋ ਕਿਸਮਾਂ ਆ ਗਈਆਂ, ਇੱਕ ਦਾਨ ਇੱਕ ਜੱਗ। ਜੱਗ ਦਾ ਆਇਆ ਕੋਈ ਆਇਆ ਖਾ ਕੇ ਚਲਾ ਗਿਆ, ਹਵਨ ਅੱਗ 'ਚ ਕਰਨਾ। ਦਾਨ ਕਈ ਮੰਗ ਲੈਂਦੇ ਨੇ, ਮੰਗਤੇ ਵੀ ਆਉਂਦੇ ਨੇ ਵੀ ਸਾਨੂੰ ਆਹ ਦਿਓ। ਕੋਈ ਲੋੜਵੰਦ ਕਿਸੇ ਚੀਜ਼ ਦਾ ਹੁੰਦਾ, ਕੋਈ ਕੱਪੜੇ ਦਾ ਲੋੜਵੰਦ ਆ ਗਿਆ, ਕੋਈ ਪੈਸੇ ਦਾ ਲੋੜਵੰਦ ਆ ਗਿਆ, ਕੋਈ ਹੋਰ ਅੱਜ ਦਾ ਦਿਨ ਤਾਂ ਖਾ ਲਿਆ ਵੀ ਸਾਡਾ ਤਾਂ ਘਰ ਜਾ ਕੇ ਕੀ ਖਾਵਾਂਗੇ, ਉਹ ਦਾਨ ਵੀ ਕਰਦੇ ਨੇ, ਯੱਗ ਵੀ ਕਰਦੇ ਨੇ, ਹੋਮ ਵੀ ਕਰਦੇ ਨੇ। ਯੱਗ ਉਹ ਤੋਂ ਲੋੜਵੰਦ ਜਿਹੇ ਜਿਹੀ ਲੋੜਵੰਦ ਜਿਹੇ ਜਿਹਾ ਆਉਂਦਾ ਉਹਨੂੰ ਦਾਨ ਵੀ ਕਰਦੇ ਨੇ, ਜਿੰਨਾ ਕੁ ਉਹਨਾਂ ਦਾ ਕਰ ਸਕਦੇ ਨੇ।
ਵਿੱਤ ਦੇ ਹਿਸਾਬ ਨਾਲ ਦਾਨ ਕਰਦੇ ਨੇ।
ਕਈ ਭਾਂਤ ਭਾਂਤ ਬਿਧਵਤੀ ਇਸ਼ਨਾਨ।
ਕਈ ਭਾਂਤ ਭਾਂਤ ਨਾਲ ਵਿਧੀਵਤ ਇਸ਼ਨਾਨ ਨੇ। ਅੱਜ ਜਿਵੇਂ ਉੱਥੇ ਕਰਨ ਲੱਗ ਗਏ, ਜਿਵੇਂ ਨਾਮਧਾਰੀ ਕਹਿੰਦੇ ਨੇ ਕਿ ਅਸੀਂ ਇਸ਼ਨਾਨ ਕਰਨਾ ਰੋਜ਼। ਸਾਡੇ ਅਖੰਡ ਪਾਠਾਂ ਦੇ ਹਰ ਵਾਰ ਜਿਹਨੇ ਬੈਠਣਾ ਜੀ ਕਿ ਅਸੀਂ ਇਸ਼ਨਾਨ ਕਰਕੇ ਬੈਠਣਾ, ਉਹਨਾਂ ਦੀਆਂ ਵਿਧੀਵਤ ਨੇ। ਹਾਲਾਂਕਿ ਇਹਦਾ ਲਾਭ ਕੋਈ ਨਹੀਂ, ਪਹਿਲੇ ਤਾਂ ਅਖੰਡ ਪਾਠ ਕਰਨ ਦਾ ਹੀ ਕੋਈ ਲਾਭ ਨਹੀਂ। ਜੇ ਲਾਭ ਹੁੰਦਾ, ਜਿੰਨੇ ਅਖੰਡ ਪਾਠ ਹੋਏ ਨੇ ਕੋਈ ਲਾਭ ਹੋਇਆ ਦਿਖਾਓ। ਕਰਾਉਂਦਾ ਹੀ ਆਰਥਿਕ ਲਾਭ ਵਾਸਤੇ ਨੇ ਅਖੰਡ ਪਾਠ ਲੋਕ। ਜਾਂ ਕੋਈ ਬਿਮਾਰ ਹੈ, ਕੋਈ ਮੁਕੱਦਮਾ ਹੈ, ਕੋਈ ਨਾਮਦਾਨ ਵਾਸਤੇ ਅਖੰਡ ਪਾਠ ਕਰਾਉਂਦਾ ਹੋਵੇ, ਐਸਾ ਨਹੀਂ ਹੈ ਕਦੇ। ਜਿਹਨੂੰ ਨਾਮ ਦੀ ਲੋੜ ਹੈ ਉਹਨੂੰ ਪਤਾ ਅਖੰਡ ਪਾਠ ਨਾਲ ਗੱਲ ਨਹੀਂ ਹੋਣੀ ਹੈ, ਉਹ ਸ਼ਬਦ ਵਿਚਾਰ ਕਰਦਾ ਹੈ। ਜਿਹੜਾ ਉਹ ਤੋਂ ਗਾਹਾਂ ਚਲਿਆ ਜਾਊਗਾ ਉਹਨੂੰ ਤਾਂ ਪਤਾ ਵੀ ਇਹ ਸਾਰਾ ਮਾਇਆ ਦੇ ਵਿੱਚ ਹੈ, ਪਖੰਡ ਮਾਇਆਧਾਰੀ ਕਰਦੇ ਨੇ। ਆਹ ਜਿਹੜੇ ਫਸੇ ਨੇ ਨਾ ਲੋਕ ਸਾਰੇ, ਇੱਥੇ ਹੀ ਸਿੱਖ ਫਸੇ ਨੇ ਸਾਰੇ। ਸੰਤ ਇੱਥੇ ਫਸਾ ਰਹੇ ਨੇ ਜਿਹੜੇ ਸੰਤ ਨੇ, ਆਹ ਤਾਂ ਸੰਤ ਪ੍ਰਚਾਰ ਕਰਦੇ ਨੇ। ਇਹ ਸਾਰਾ ਪਖੰਡਵਾਦ ਹੈ। ਯਾਨੀ ਪਖੰਡਵਾਦ ਤਾਂ ਨਹੀਂ ਕਹਿ ਸਕਦੇ, ਇਹ ਥੱਲੇ ਦੀ ਕਲਾਸ ਦੀਆਂ ਗੱਲਾਂ ਨੇ, ਲੋਅਰ ਕਲਾਸ ਦੀਆਂ ਗੱਲਾਂ ਨੇ। Gurbani ਹੈ ਆਖਰੀ ਕਲਾਸ ਦੀ ਗੱਲ। Gurmat ਵਾਲੇ ਬੰਦਿਆਂ ਨੂੰ, ਸਿੱਖਾਂ ਨੂੰ ਇਹ ਪੜ੍ਹਾਉਣਾ ਪਾਠ ਥੱਲੇ ਨੂੰ ਲੈ ਕੇ ਜਾਣਾ ਉਹਨਾਂ ਨੂੰ। Sikhi ਨਹੀਂ ਹੈ ਇਹ, Sikhi ਤਾਂ ਸਿੱਖਿਆ। Gurbani ਦੀ ਸਿੱਖਿਆ ਆਖਰੀ ਪੌੜੀ ਦਾ ਪਾਠ ਹੈ, ਆਖਰੀ ਪੌੜੀ ਦੀ ਪੜ੍ਹਾਈ ਹੈ। ਕਿਰਪਾਨਾਂ ਪਾਈ ਫਿਰਦੇ ਨੇ ਸੰਤ, ਕਹਿੰਦੇ ਲੈ ਕੇ ਜਾਂਦੇ ਨੇ ਥੱਲੇ ਨੂੰ ਉਂਗਲ ਫੜ ਕੇ, ਕਿਸੇ ਨੂੰ ਨਰਕ ਚ ਨੂੰ ਲੈ ਜਾਣ, ਜਿਵੇਂ ਉਹ ਗੱਲ ਆ ਕੇ ਸਿੱਖਾਂ 'ਚ ਲੈ ਕੇ ਜਾਂਦੇ ਨਰਕ ਵੱਲ ਨੂੰ, ਅਗਿਆਨਤਾ ਵੱਲ ਨੂੰ। ਇਹ ਅਗਿਆਨਤਾ ਦੀਆਂ ਗੱਲਾਂ ਨੇ ਤਾਂ ਸਾਰੀਆਂ। ਹਾਂਜੀ,
ਕਈ ਧਰਤ ਜਾਏ ਲੈ ਪਿਸ਼ਟ ਪਾਨ।
ਕਈ ਧਰਤ
ਜਾਏ ਲੈ ਪਿਸ਼ਟ ਪਾਨ।
ਲੈ ਪਿਸ਼ਟ ਪਾਨ, ਪਿੱਛੇ ਨੂੰ ਹੱਥ ਕਰਕੇ, ਯਾਨੀ ਹੱਥਾਂ ਦੇ ਉੱਤੇ ਪਿੱਛੇ ਹੱਥ ਬੰਨ੍ਹ ਕੇ ਪਾਠ ਕਰਦੇ ਨੇ, ਪਿੱਠ ਪਿੱਛੇ, ਪਿੱਠ ਪਿੱਛੇ।
ਕਈ ਭਾਂਤ ਕਈ ਦੇਤ ਕਰਮ ਕੀ ਛਾੜ ਬਾਣ।
ਕਈ ਐਸੇ ਨੇ ਉਹਨਾਂ ਨੇ ਕੰਮ ਕਰਨਾ ਹੀ ਛੱਡਤਾ, ਕੁਝ ਵੀ ਨਹੀਂ ਕਰਦੇ, ਕਰਦੇ ਹੀ ਨਹੀਂ ਕੁਛ। ਉਹ ਆਦਤ ਹੀ ਛੱਡਤੀ ਹੱਥ ਨਾਲ ਕੁਛ ਕਰਨ ਦੀ, ਕਰਮ ਦੀ ਆਦਤ ਹੀ ਛੱਡਤੀ, ਕਰਨਾ ਹੀ ਨਹੀਂ ਕੁਛ। ਹਾਂਜੀ,
ਕਈ ਕਰਤ ਬੈਠ ਪਰਮੰ ਪ੍ਰਕਾਸ਼।
ਆਏ ਕਈ ਪਰਮ ਪ੍ਰਕਾਸ਼ ਕਰਦੇ ਨੇ ਆਪਣੇ ਅੰਦਰ, ਆਤਮ ਗਿਆਨ ਪੈਦਾ ਕਰਦੇ ਨੇ, ਆਤਮ ਚਿੰਤਨ ਕਰਦੇ ਨੇ ਕਈ ਬੈਠ ਕੇ। ਆਤਮ ਚਿੰਤਨ ਨਾਲ ਆਤਮ ਪ੍ਰਗਾਸ ਹੁੰਦਾ ਅੰਦਰ, ਅੰਤਰ ਹੋਏ ਗਿਆਨ ਪ੍ਰਗਾਸ ਤੇ ਸਥਾਨ ਕਾ ਨਹੀਂ।
ਪ੍ਰਗਾਸਾ ਨਹੀਂ ਵਿਨਾਸ਼।
ਇਹ Gurmat ਅਨੁਸਾਰ ਹੈ ਗੱਲ, ਜਿਹੜੇ ਪ੍ਰਗਾਸ ਕਰਦੇ ਨੇ ਅੰਦਰ, ਇਹ Gurmat ਅਨੁਸਾਰ ਗੱਲ।
ਇਹ ਗੱਲ ਸਾਲੇ ਕਰਦੇ ਆ।
ਹਾਂ,
ਕਈ ਭਰਮਤ ਪਬ ਬਨ ਬਨ ਉਦਾਸ।
ਕਈ ਪਰਬਤਾਂ ਤੇ ਪਰਬਤਾਂ ਤੇ ਜੰਗਲਾਂ ਦੇ ਵਿੱਚ, ਪਰਬਤਾਂ ਦੇ ਵਿੱਚ ਵੀ ਜੰਗਲ ਹੁੰਦੇ ਨੇ ਨਾ, ਤੇ ਬਾਹਰ ਵੀ ਜੰਗਲ ਹੁੰਦੇ ਨੇ। ਬਣ ਬਣ ਦੋ ਵਾਰ ਆਇਆ ਜੰਗਲਾਂ ਦੇ ਵਿੱਚ, ਜਿਹੜੇ ਪਰਬਤਾਂ ਤੇ ਕਈ ਪਰਬਤ ਪੱਥਰ ਵਾਲੇ ਹੁੰਦੇ ਨੇ, ਬਰਫ਼ ਹੁੰਦੀ ਹੈ ਉੱਥੇ ਜੰਗਲ ਨਹੀਂ ਹੁੰਦੇ। ਕਈ ਪਹਾੜਾਂ ਦੇ ਵਿੱਚ ਪਹਾੜੀਆਂ ਜੰਗਲ ਵੀ ਹੁੰਦੇ ਨੇ, ਕਈ ਯਾਰ ਜ਼ਮੀਨ ਦੀ ਤੌਰ ਤੇ ਜੰਗਲ ਹੁੰਦੇ ਨੇ, ਐਂ ਫਿਰਦੇ ਨੇ, ਘੁੰਮਦੇ ਰਹਿੰਦੇ ਨੇ, ਕੁਝ ਟੋਲਦੇ ਰਹਿੰਦੇ ਨੇ, ਕੁਝ ਇਹੋ ਜਿਹੀਆਂ ਕਹਾਣੀਆਂ ਨੇ ਵੀ ਐਂ ਮਿਲ ਗਿਆ, ਉਹ ਮਿਲ ਗਿਆ, ਇਹਨਾਂ ਦੀਆਂ ਬਣਾਈ ਹੋਈਆਂ। ਮੈਨੂੰ ਫਲਾਣੇ ਤੋਂ ਇੱਕ ਸੰਤ ਮਿਲਿਆ, ਉਹਨੇ ਮੈਨੂੰ ਉਹ ਦੱਸਿਆ, ਉਹ ਦੱਸਿਆ, ਉਹ ਜਦੇ ਮੈਂ ਦੇਖਿਆ ਜਦੇ ਗੁੰਮ ਹੋ ਗਿਆ। ਇਹੋ ਜਿਹੀਆਂ ਕਹਾਣੀਆਂ ਝੂਠੀਆਂ ਸੱਚੀਆਂ ਜਿਹੀਆਂ ਬਣਾ ਕੇ ਘੜੀਆਂ ਹੋਈਆਂ ਨੇ।
ਕਈ ਰਹਤ ਏਕ ਆਸਣ ਅਡੋਲ।
ਕਈ ਇੱਕ ਆਸਣ ਤੇ ਅਡੋਲ ਬੈਠੇ ਰਹਿੰਦੇ ਨੇ। ਇੱਕ ਆਸਣ ਤੇ ਅਡੋਲ ਬੈਠਣਾ ਕਾਫੀ ਦੇਰ, ਜਿਵੇਂ ਕਈ ਕਹਿੰਦੇ ਨੇ ਮੈਂ ਜੀ ਚੌਂਕੜਾ ਮਾਰ ਕੇ, ਜੋਗੀ ਕਹਿੰਦਾ ਸੀ ਨਾ 40-40 ਘੰਟੇ ਮੇਰੇ ਚੇਲੇ ਚੌਂਕੜਾ ਮਾਰ ਕੇ ਬੈਠੇ ਰਹਿੰਦੇ, ਉਹ ਐ ਚ ਸੀ, ਉਹ ਐ ਆ ਬੈਠਾ।
ਹਰਭਜਨ ਸਿੰਘ ਜੋਗੀ।
ਆਹੋ, ਵਿਦਵਾਨਾਂ ਨੂੰ ਵੀ ਤੁਸੀਂ ਬਹਿ ਕੇ ਘੰਟਾ ਦਿਖਾਓ, ਪੱਥਰ ਦੀ ਮੂਰਤੀ ਮੈਂ ਹਜ਼ਾਰਾਂ ਸਾਲ ਬੈਠੀ ਰਹੂਗੀ, ਤਾਂ ਪੱਥਰ ਫਿਰ ਜੜ, ਇਹ ਜੜ ਬੁੱਧੀ ਵਾਲੇ ਬੰਦੇ ਨੇ ਜਿਹੜੇ ਕੁਛ ਕਰਦੇ ਨੇ। ਮੈਂ ਐਂ ਕਹਿ ਤਾ, ਮੈਂ ਫਿਰ ਚੁੱਪ ਕਰ ਗਿਆ, ਕਰਨਾ ਹੀ ਸੀ ਚੁੱਪ ਉਹਨੇ ਵੀ ਪੱਥਰ ਦੀ ਮੂਰਤੀ ਇਸੇ ਕਰਕੇ ਬਣਾਈ ਸੀ, ਅਡੋਲ ਬੈਠੀ ਹੈ ਉਹ, ਉਹ ਤਾਂ ਜੜ ਹੈ। ਅਡੋਲ ਬੈਠ ਕੇ ਕਰਦਾ ਕੀ ਹੈ? ਅਡੋਲ ਹੈ ਨਹੀਂ ਹੈ ਤਾਂ ਅੰਦਰਲਾ ਦੱਸੂ, ਸਰੀਰ ਕਰਕੇ ਅਡੋਲ ਹੈ, ਮਨ ਕਰਕੇ ਅਡੋਲ ਹੋਣਾ ਹੋਰ ਗੱਲ ਹੈ। ਜਿਹੜਾ ਮਨ ਕਰਕੇ ਅਡੋਲ ਹੈ ਉਹ ਨਹੀਂ ਬਹਿੰਦਾ, ਉਹਨੂੰ ਬੈਠਣ ਦੀ ਲੋੜ ਨਹੀਂ ਹੈ ਫਿਰ, ਉਹਨੂੰ ਬੈਠਣ ਦੀ ਲੋੜ ਨਹੀਂ ਹੈ, ਉਹ ਜੋ ਮਰਜ਼ੀ ਕਰਦਾ ਰਹੇ ਅਡੋਲ ਹੀ ਰਹੂਗਾ ਉਹ। ਜੇ ਮਨ ਕਰਕੇ ਅਡੋਲ ਹੋ ਗਿਆ, ਉਹ ਨਹੀਂ ਬੈਠਣ ਦੀ ਲੋੜ ਉਹਨੂੰ ਫਿਰ।
ਹਾਥ ਪੈਰ ਕਰ ਕੰਮ ਸਭ ਚੀਤ ਨ ਜਾਣ।
ਹਾਂ, ਉਹ ਤਾਂ ਹੱਥ ਪੈਰ ਕਰ ਕੰਮ ਸਭ ਚੀਜ਼ ਨਾਲ ਅਡੋਲ ਮਨ ਕਰਕੇ ਨਹੀਂ ਆਇਆ, ਉਹ ਦੁਨੀਆ ਨੂੰ ਦਿਖਾਉਂਦਾ ਮੈਂ ਅਡੋਲ ਹਾਂ ਸਰੀਰ ਕਰਕੇ ਬੈਠ ਕੇ, ਪ੍ਰਭਾਵ ਪਾਉਂਦਾ ਆਪਣਾ, ਬੁੱਧੀ ਜੜ ਹੈ। ਉਹ ਲੋਕਾਂ ਵਾਸਤੇ ਤਪ ਕਰਨਾ ਤਾਂ ਕਿ ਆਪਣੇ ਵਾਸਤੇ ਕਰਨਾ, ਮਨ ਆਪਣਾ ਬਣਾਉਣਾ, ਬਣਾਉਣਾ ਲੋਕਾਂ ਦਾ ਮਨ ਹੈ ਤੂੰ। ਇਹ ਤਾਂ ਲੋਕਾਂ ਦਾ ਮਨ ਬਣਾਉਂਦਾ ਨੇ ਵੀ ਮੈਂ ਭਗਤ ਹਾਂ, ਉਹ ਬਣਾਉਣਾ ਆਪਣਾ ਮਨ ਹੈ ਤੁਸੀਂ ਡੋਲਣ ਤੇ। ਹਾਂ।